ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ ਗਰੀਬ ਨਵਾਜ, ਸ਼ਬਦ ਗੁਰੂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ। ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਧ ਸੰਗਤ ਬਿਨਾ ਭਾਉ ਨਹੀਂ ਉਪਜਾਏ, ਭਾਅ ਬਿਨ ਭਗਤ ਨਹਿ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ। ਆਢ ਦਾਮ ਕੋ ਛਿਪਰੋ ਹੋਇਓ ਲਖੀਣਾ। ਰਹਾਉ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਦੇ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਪਵਿੱਤਰ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਕੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਬਖਸ਼ਿਸ਼ ਕੀਤਾ ਹੋਇਆ ਹੈ। ਔਰ ਆਸਾ ਰਾਗ ਦੇ ਅੰਦਰ ਭਗਤਾਂ ਦੀ ਬਾਣੀ ਦੇ ਵਿੱਚ ਇਹ ਪਾਵਨ ਸ਼ਬਦ ਸੁਭਾਏਮਾਨ ਹੈ। ਇਸ ਸ਼ਬਦ ਦੇ ਰਾਹੀਂ ਸਤਿਗੁਰੂ ਜੀ ਨੇ ਕਿਰਪਾ ਕਰਕੇ ਕਈ ਭਗਤਾਂ ਦੇ ਨਾਮ ਲੈ ਲੈ ਕੇ ਦੱਸਿਆ, ਸਮਝਾਇਆ ਕਿ ਭਾਈ ਉਹਨਾਂ ਭਗਤਾਂ ਨੇ ਉਸ ਰੱਬ ਨੂੰ ਕਿਵੇਂ ਪਾਇਆ ਤੇ ਉਹਨਾਂ ਸਾਰਿਆਂ ਦੀ ਮਹਿਮਾ ਨੂੰ ਸੁਣ ਕੇ ਭਗਤ ਧੰਨਾ ਜੀ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਆਰਾਧਨਾ ਕੀਤਾ। ਹੁਣ ਸਤਿਗੁਰੂ ਕਹਿੰਦੇ, ਗੋਬਿੰਦ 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 ਸੰਗ, ਨਾਮ ਦੇਉ ਮਨ ਲੀਣਾ। ਭਾਈ ਭਗਤ ਨਾਮ ਜੀ ਦਾ ਮਨ ਸਦਾ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਸੀ।
ਭਗਤ ਨਾਮਦੇਵ ਜੀ ਵੀ ਗੱਲ ਕਹਿੰਦੇ ਨੇ, ਜਦੋਂ ਭਗਤ ਤਰਲੋਚਨ ਸਾਹਿਬ ਜੀ ਆ ਕੇ ਪੁੱਛਦੇ ਨੇ ਕਿ ਭਗਤ ਨਾਮਦੇਵ ਜੀ ਨੂੰ ਪੁੱਛਣ ਲੱਗੇ, ਵੇਖਿਆ ਤੇ ਕਹਿਣ ਲੱਗੇ ਵੀ ਸਾਰਾ ਦਿਨ ਖੱਡੀਆਂ ਬੁਣਦਾ ਹੈ, ਸਾਰਾ ਦਿਨ ਤੂੰ ਆਪਣਾ ਕੰਮ ਧੰਦਾ ਕਰਦਾ, ਕੱਪੜੇ ਸਿਉਣਾ ਆਦਿ ਕਰਦਾ ਹੈ, ਤੇ ਰੱਬ ਨੂੰ, ਪਰਮਾਤਮਾ ਨੂੰ ਕਿਹੜੇ ਵੇਲੇ ਚੇਤੇ ਕਰਦਾ ਹੋਵੇਂਗਾ? ਤੂੰ ਤਾਂ ਦੁਨਿਆਵੀ ਕੰਮ ਕਾਰਾਂ ਵਿੱਚ ਖੁੱਭਿਆ ਹੋਇਆ ਹੈ। ਤਾਂ ਉੱਥੇ ਭਗਤ ਸਾਹਿਬ ਦਾ ਸ਼ਲੋਕ ਹੈ, ਨਾਮਾ ਕਹੇ ਤਲੋਚਣਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤਰਲੋਚਨ ਭਗਤ ਨੂੰ ਕਹਿਣ ਲੱਗੇ, ਐ ਮੇਰੇ ਮਿੱਤਰ, ਮੈਂ ਰਸਨਾ ਤੋਂ ਉਸ ਪ੍ਰਮਾਤਮਾ ਦੇ ਨਾਮ ਨੂੰ ਜਪਦਾ, ਹੱਥਾਂ ਤੇ ਪੈਰਾਂ ਨਾਲ ਕੰਮ ਧੰਦਾ ਕਰਦਾ, ਦਸਾਂ ਨੋਹਾਂ ਦੀ ਕਿਰਤ ਕਰਦਾ, ਤੇ ਗੱਲ ਚੇਤੇ ਰੱਖੀਂ, ਮੇਰਾ ਚਿੱਤ ਉਸ ਪ੍ਰਮਾਤਮਾ ਨਾਲ ਜੁੜਿਆ ਹੋਇਆ ਹੈ। ਭਗਤ ਤਰਲੋਚਨ ਨੇ ਕਿਹਾ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇ ਲਏ ਰਾਮ ਨ ਲਾਵੋ ਚੀਤ। ਕਹਿੰਦੇ ਮਾਇਆ 'ਚ ਫਸਿਆ ਬੈਠਾ, ਰੱਬ ਨੂੰ ਕਦੇ ਚੇਤੇ ਨਹੀਂ ਕਰਦਾ। ਤਾਂ ਭਗਤ ਸਾਹਿਬ ਜੀ ਕਹਿੰਦੇ, ਨਹੀਂ ਮਿੱਤਰਾ, ਤੈਨੂੰ ਇਸ ਗੱਲ ਦਾ ਭੁਲੇਖਾ ਹੈ। ਤੇਰੀਆਂ ਨਜ਼ਰਾਂ ਵਿੱਚ ਉਹ ਨਾਮ ਜਪਦਾ ਜਿਹੜਾ ਵਿਹਲਾ ਨਖੱਟੂ ਹੋ ਕੇ, ਨਖੱਟੂ ਹੋ ਕੇ ਕੰਨ ਪੜਾਏ ਫਕਰ ਕਰੇ ਔਰ ਜਾਤ ਗਵਾਏ। ਤੇਰੀ ਨਜ਼ਰ ਵਿੱਚ ਸ਼ਾਇਦ ਉਹ ਨਾਮ ਜਪਣ ਵਾਲਾ ਹੈ ਜਿਹੜਾ ਕੇਵਲ ਘਰ-ਬਾਰ ਗ੍ਰਹਿਸਤੀ ਜੀਵਨ ਤਿਆਗ ਕੇ ਜੰਗਲਾਂ ਵਿੱਚ ਜਾ ਕੇ ਬਹਿ ਗਿਆ। ਪਰ ਭਗਤ ਸਾਹਿਬ ਜੀ ਕਹਿੰਦੇ, ਤੂੰ ਮੇਰੀਆਂ ਅੱਖਾਂ ਨਾਲ ਵੇਖਣਾ ਕਰ, ਮੇਰੀ ਸੋਚ ਨਾਲ ਸੋਚਣਾ ਕਰ। ਮੈਂ ਹੱਥਾਂ ਤੇ ਪੈਰਾਂ ਨਾਲ ਕੰਮ ਕਰਦਾ ਤੇ ਚਿੱਤ ਮੇਰਾ ਉਸ ਰੱਬ ਨਾਲ ਜੁੜਿਆ, ਮੇਰੇ ਪਰਮਾਤਮਾ ਨਾਲ, ਮੇਰੇ ਪਿਆਰੇ ਨਾਲ ਜੁੜਿਆ ਹੋਇਆ। ਹੁਣ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਵੀ ਕਿਰਪਾ ਕਰਤੀ, ਇਹਨਾਂ ਨੇ ਵੀ ਸਮਝਾ ਦਿੱਤਾ ਕਿ ਭਾਈ ਭਗਤ ਨਾਮਦੇਵ ਜੀ ਦਾ ਜਿਹੜਾ ਮਨ ਸੀ ਉਹ ਸਦਾ ਪਰਮਾਤਮਾ ਨਾਲ ਜੁੜਿਆ ਹੋਇਆ ਸੀ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਕਹਿੰਦੇ ਮਨ ਕਰਕੇ ਵੀ ਜੁੜਿਆ, ਤਨ ਕਰਕੇ ਵੀ ਜੁੜਿਆ ਤੇ ਕਰਮਾਂ ਕਰਕੇ ਵੀ ਜੁੜਿਆ। ਭਗਤ ਨਾਮ ਜੀ ਦਾ ਮਨ ਸਦਾ ਪਰਮਾਤਮਾ ਨਾਲ ਜੁੜਿਆ ਸੀ। ਉਹ ਹਰ ਵੇਲੇ ਦੀ ਯਾਦ ਦੀ ਬਰਕਤ ਨਾਲ, ਉਸ ਪਰਮਾਤਮਾ ਦੀ ਯਾਦ ਦੀ ਬਰਕਤ ਨਾਲ, ਕਹਿੰਦੇ ਜਿਹੜਾ ਜਿਹਨੂੰ ਅੱਧੀ ਕੌਡੀ ਦਾ ਕਹਿੰਦੇ, ਆਢ ਦਾਮ ਕੋ ਛਿਪਰ ਹੋਇਓ ਲਖੀਣਾ। ਆਢ ਦਾਮ, ਇਹਨੂੰ ਕਹਿੰਦੇ ਅੱਧੀ ਕੌਡੀ ਦਾ ਬੰਦਾ। ਭਾਵ ਕਿ ਜਿਹੜਾ ਗਰੀਬਣਾ ਜਿਹਾ ਹੋਵੇ, ਜਿਹਨੂੰ ਕੋਈ ਜਾਣਦਾ ਨਾ ਹੋਵੇ, ਤੇ ਉਹਨੂੰ ਫਿਰ ਮੇਰੇ ਵਰਗਾ ਵੀ ਹੰਕਾਰੀ ਬੰਦਾ ਕਹਿੰਦਾ, ਕੌਡੀ ਤੇਰਾ ਮੁੱਲ ਨਹੀਂ, ਅੱਧੀ ਕੌਡੀ ਦਾ ਤੂੰ ਬੰਦਾ ਹੈ, ਭਾਵ ਕਿ ਤੇਰੀ ਕੀ ਬੁੱਕਤ ਹੈ, ਤੇਰੀ ਕੀ ਪਾਇਆ, ਕੀ ਤੇਰੀ ਕੀਮਤ ਹੈ, ਪੁੱਛਦਾ ਤੈਨੂੰ ਕੋਈ ਹੈ ਨਹੀਂ। ਹੁਣ ਉਸ ਸਮੇਂ ਦੇ ਜਿਹੜੇ ਪੰਡੇ ਸਨ, ਪੰਡਤ ਸਨ, ਬ੍ਰਾਹਮਣ ਸਨ, ਧਰਮਾਂ ਦੇ ਅਖੌਤੀ ਆਗੂ ਸਨ, ਉਹ ਤਾਂ ਭਗਤ ਨਾਮਦੇਵ ਜੀ ਨੂੰ ਅੱਧੀ ਕੌਡੀ ਦਾ ਹੀ ਸਮਝਦੇ ਸੀ। ਕਿਉਂ? ਕਿਉਂਕਿ ਸ਼ੂਦਰ ਹੈ। ਪਰ ਮੇਰੇ ਸਤਿਗੁਰੂ ਕਹਿੰਦੇ, ਉਸ ਪਰਮਾਤਮਾ ਨੇ ਕੀਤੀ ਫਿਰ ਕਿਰਪਾ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਜਾ ਕੀ ਛੋਤ ਜਗਤ ਕੋ ਲਾਗੈ। ਹੇ ਮੇਰੇ ਦਾਤਾ, ਜਿਹੜੇ ਆਂਹਦੇ ਆ ਨਾ ਵੀ ਇਹ ਨੀਵੀਂ ਜਾਤ ਦਾ ਸੀਗਾ, ਤੂੰ ਕਿਰਪਾ ਕਰ ਦੇਵੇਂ ਤੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਉਹ ਭਾਈ ਫਿਰ ਨੀਵਿਆਂ ਤੋਂ ਉੱਚੇ ਕਰ ਦਿੰਦਾ ਹੈ, ਜਿਵੇਂ ਭਗਤ ਨਾਮਦੇਵ ਜੀ ਨੂੰ ਕੀਤਾ। ਸਤਿਗੁਰੂ ਕਹਿੰਦੇ, ਆਢ ਦਾਮ ਕੋ ਛਿਪਰੋ ਹੋਇਓ ਲਖੀਣਾ। ਕਹਿੰਦੇ ਜਦੋਂ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਭਗਤ ਨਾਮਦੇਵ ਜੀ, ਉਸ ਹਰ ਵੇਲੇ ਦੀ ਯਾਦ ਦੀ ਬਰਕਤ ਐਸੀ ਬਣੀ ਕਿ ਅੱਧੀ ਅੱਧੀ ਕੁ ਕੌਡੀ ਦਾ ਗਰੀਬ ਛਿੰਬਾ ਮਾਨੋ ਲੱਖਪਤੀ ਬਣ ਗਿਆ। ਹੋਇਓ ਲਖੀਣਾ, ਕਰੋੜਾਂ ਦਾ ਹੋ ਗਿਆ, ਲੱਖਾਂ ਦਾ ਹੋ ਗਿਆ। ਭਾਵ ਕਿਉਂ? ਕਿਉਂਕਿ ਉਸ ਨੂੰ ਕਿਸੇ ਦੀ ਮੁਥਾਜਗੀ ਨਾ ਰਹੀ, ਉਹਨੂੰ ਕਿਸੇ ਦੀ ਮੁਥਾਜਗੀ ਨਾ ਰਹੀ। ਜਿਹਨੂੰ ਕੱਲ੍ਹ ਕੋਈ ਪੁੱਛਦਾ ਨਹੀਂ ਸੀ, ਅੱਜ ਸਾਰੇ ਉਹਦਾ ਸਤਿਕਾਰ ਕਰਦੇ ਨੇ। ਕਾਹਦੇ ਕਰਕੇ? ਸਿਰਫ ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਕਹਿੰਦੇ ਨਾਮਦੇਵ ਜੀ ਦਾ ਮਨ ਸਦਾ ਪਰਮਾਤਮਾ ਨਾਲ ਜੁੜਿਆ ਸੀ। ਮਨ ਕਰਕੇ ਜੁੜਿਆ, ਤਨ ਕਰਕੇ ਜੁੜਿਆ ਤੇ ਕਰਮ ਕਰਕੇ ਜੁੜਿਆ ਸੀ। ਇਸ ਕਰਕੇ ਭਾਈ ਉਹ ਅੱਧੀ ਕੌਡੀ ਦਾ ਜਿਹਨੂੰ ਕਹਿੰਦੇ ਸਨ ਨਿਮਾਣਾ ਜਿਹਾ ਕਹਿੰਦੇ, ਗਰੀਬੜਾ ਜਿਹਾ ਕਹਿੰਦੇ, ਲੱਖਾਂ ਦਾ ਹੋ ਗਿਆ ਕਿ ਸਤਿਗੁਰੂ ਕਹਿੰਦੇ। ਰਹਾਉ। ਬੁਨਣਾ ਤਨਣਾ ਤਿਆਗ ਕਾ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਹੁਣ ਅੱਗੇ ਭਗਤ ਕਬੀਰ ਸਾਹਿਬ ਜੀ ਦੀ ਗੱਲ ਕਰਕੇ ਮੇਰੇ ਸਤਿਗੁਰੂ ਸਮਝਾਉਣ ਲੱਗੇ ਵੀ ਭਗਤ ਕਬੀਰ ਸਾਹਿਬ ਜੀ ਸਨ, ਇਹਨਾਂ ਨੂੰ ਵੀ ਤਾਂ ਜੁਲਾਹਾ ਕਹਿ ਕੇ ਵਾਰ-ਵਾਰ ਇਹਨਾਂ ਨੂੰ ਵੀ ਪ੍ਰਦਾਨ ਕੀਤਾ ਜਾਂਦਾ ਸੀ। ਇਹਨਾਂ ਨੂੰ ਵੀ ਤਾਨੇ ਮਿਹਣੇ ਮਾਰੇ ਜਾਂਦੇ ਸਨ ਵੀ ਇਹ ਸ਼ੂਦਰ ਹੈ। ਮੇਰੇ ਸਤਿਗੁਰੂ ਕਹਿੰਦੇ, ਕੱਪਣਾ ਉਣਨ ਵਾਲਾ ਤਣਨ ਦੀ ਲਗਨ ਛੱਡ ਕੇ ਉਹ ਭਗਤ ਕਬੀਰ ਸਾਹਿਬ ਜੀ, ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਕੱਪਣਾ ਉਣਨ ਵਾਲਾ, ਤਣਨ ਵਾਲਾ, ਉਹ ਕੱਪੜੇ ਉਣਨ ਤੇ ਤਣਨ ਦੀ ਲਗਨ ਨੂੰ ਛੱਡ ਕੇ ਪ੍ਰੀਤ ਚਰਨ ਕਬੀਰਾ, ਕਹਿੰਦੇ ਛੱਡ ਕੇ ਕਬੀਰ ਨੇ ਪ੍ਰਭੂ ਦੇ ਚਰਨਾਂ ਨਾਲ ਲਗਨ ਲਾ ਲਈ। ਪ੍ਰੀਤ ਪਰਮਾਤਮਾ ਨਾਲ ਜੁੜੀ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਚਿੱਤ ਰੱਬ ਨਾਲ, ਯਾਰ ਨਾਲ ਜੁੜਿਆ, ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ, ਉਹ ਰੱਬ ਵੱਲ, ਪਰਮਾਤਮਾ ਵੱਲ। ਮਨ ਕਰਕੇ ਪਰਮਾਤਮਾ ਨਾਲ ਜੁੜਿਆ, ਉਹਦੇ ਚਰਨਾਂ ਨਾਲ ਜੁੜਿਆ। ਤੇ ਕਹਿੰਦੇ ਫਿਰ ਪਤਾ, ਨੀਚ ਕੁਲਾਂ ਜੁਲਾਹਾਰਾ, ਕਹਿੰਦੇ ਜਿਹਨੂੰ ਨੀਵੀਂ ਜਾਤ ਦਾ ਗਰੀਬ ਜੁਲਾਹਾ ਕਿਹਾ ਜਾਂਦਾ ਸੀ, ਨੀਵੀਂ ਕੁੱਲ ਦਾ ਕਿਹਾ ਜਾਂਦਾ ਸੀ, ਸਤਿਗੁਰੂ ਕਹਿੰਦੇ ਭਇਓ ਗੁਣੀ ਗਹੀਰਾ, ਕਹਿੰਦੇ ਉਹ ਗੁਣਾਂ ਦਾ ਖਜ਼ਾਨਾ ਬਣ ਗਿਆ, ਉਹ ਗੁਣਾਂ ਦਾ ਸਮੁੰਦਰ ਬਣ ਗਿਆ। ਕਿਉਂ? ਕਿ ਉਹਨੇ ਗੁਣਾਂ ਦੇ ਸਮੁੰਦਰ ਪਰਮਾਤਮਾ ਨਾਲ ਆਪਣਾ ਨੇਹੁ ਲਾ ਲਿਆ, ਪ੍ਰੇਮ ਪਾ ਲਿਆ ਉਹਦੇ ਨਾਲ, ਉਸ ਦਾਤੇ ਦੇ ਨਾਮ ਨੂੰ ਹਿਰਦੇ 'ਚ ਵਸਾ ਲਿਆ। ਇਸ ਕਰਕੇ ਭਾਈ ਉਹ ਭਗਤ ਕਬੀਰ ਸਾਹਿਬ ਜੀ ਵੀ ਸਤਿਗੁਰੂ ਕਹਿੰਦੇ ਉਹ ਗੁਣਾਂ ਦਾ ਸਮੁੰਦਰ ਬਣ ਗਿਆ। ਅਗਲੀ ਗੱਲ ਹੁਣ, ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਅੱਗੇ ਗੱਲ ਕਰਨ ਲੱਗੇ ਭਗਤ ਰਵਿਦਾਸ ਮਹਾਰਾਜ ਜੀ। ਹੁਣ ਵੇਖੋ, ਇੱਥੇ ਜਿੰਨੇ ਵੀ ਭਗਤ ਸਾਹਿਬਾਨਾਂ ਦੇ ਨਾਮ ਸਤਿਗੁਰੂ ਜੀ ਲੈਂਦੇ ਨੇ, ਸਾਰੇ ਸ਼ੂਦਰ ਜਾਤੀ ਚੋਂ ਨੇ। ਸਾਰਿਆਂ ਨੂੰ ਉਸ ਸਮੇਂ ਦੇ ਨੀਵੀਂ ਜਾਤੀ ਕਹਿ ਕੇ ਪੁਕਾਰਦੇ ਸਨ ਤੇ ਤਿਰਸਕਾਰ ਕਰਦੇ ਸਨ। ਤੇ ਸਤਿਗੁਰੂ ਕਹਿੰਦੇ, ਭਾਈ ਇਸ ਘਰ ਦੇ ਵਿੱਚ ਜਾਤ ਨਹੀਂ, ਇਸ ਘਰ ਵਿੱਚ ਤਾਂ ਸਾ ਜਾਤ ਸਾ ਪਾਤ ਹੈ ਜੇ ਕਰਮ ਕਮਾਏ। ਜਿਹੋ ਜਿਹੇ ਕਰਮ ਕਮਾਓਗੇ, ਉਹੋ ਜਿਹੀ ਜਾਤੀ ਪਾਤੀ ਬਣ ਜਾਣੀ ਹੈ। ਇੱਥੇ ਕੋਈ ਜਨਮ ਪ੍ਰਸਿੱਧ ਜਾਤੀਆਂ ਦਾ ਇੱਥੇ ਕੋਈ ਹਿਸਾਬ ਕਿਤਾਬ ਨਹੀਂ ਹੈ। ਕਹਿੰਦੇ ਹੁਣ ਭਗਤ ਰਵਿਦਾਸ ਮਹਾਰਾਜ ਜੀ, ਰਵਿਦਾਸ ਢੁਵੰਤਾ ਢੋਰ ਨੀਤ, ਕਹਿੰਦੇ ਕੰਮ ਕੀ ਕਰਦੇ ਸੀ? ਮਰੇ ਹੋਏ ਢੋਰ ਭਾਵ ਕਿ ਪਸ਼ੂਆਂ ਨੂੰ ਬਾਹਰ ਸਿੱਟਣਾ, ਇਹ ਕੰਮ ਸੀ। ਤਿਨ ਤਿਆਗੀ ਮਾਇਆ, ਪਰ ਕਹਿੰਦੇ ਵੇਖੋ, ਆਪਣਾ ਕੰਮ ਨਹੀਂ ਛੱਡਿਆ।
ਉਹ ਜੋੜੇ ਗੰਢਣ ਵਾਲਾ, ਚੰਮ ਉਤਾਰਨ ਵਾਲਾ, ਮਰੇ ਹੋਏ ਪਸ਼ੂਆਂ ਨੂੰ ਢੋਣ ਵਾਲਾ ਕਰਮ ਨਹੀਂ ਛੱਡਿਆ। ਇਹਦੇ ਬਾਰੇ ਆਪ ਭਗਤ ਰਵਿਦਾਸ ਮਹਾਰਾਜ ਜੀ ਵੀ ਇਹ ਗੱਲ ਕਬੂਲ ਕਰਦੇ ਨੇ ਔਰ ਕਹਿੰਦੇ ਨੇ ਕਿ ਭਾਈ ਸਾਡਾ ਕੰਮ ਹੀ ਇਹ ਸੀ ਉਦੋਂ, ਕਿਉਂਕਿ ਵਰਨ ਵੰਡ ਕਰਕੇ ਕੰਮ ਵੀ ਵੰਡੇ ਹੋਏ ਸੀ, ਸਾਰਿਆਂ ਨੇ ਵੰਡ ਦਿੱਤੇ ਸੀ ਕੰਮ ਲੋਕਾਂ ਨੂੰ। ਕਹਿੰਦੇ ਪਰ ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਉਹ ਭਗਤ ਰਵਿਦਾਸ ਜਿਹਦੇ ਨਾਲ ਪੰਡਤ ਬੈਠ ਕੇ ਪ੍ਰਸ਼ਾਦਾ ਖਾਣ ਨੂੰ ਤਿਆਰ ਨਹੀਂ, ਜਿਹੜੀ ਪੰਗਤ ਦੇ ਵਿੱਚ ਪੰਡਤ ਸਾਹਿਬ ਜੀ ਬੈਠੇ ਸਾਰੇ, ਕਹਿੰਦੇ ਉਹ ਝਾਲਾ ਬਾਈ ਰਾਣੀ ਚਿਤੌੜ ਦੀ, ਉਸੇ ਪੰਗਤ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਨੂੰ ਬਿਠਾ ਦਿੱਤਾ ਗਿਆ। ਪੰਡਤ ਉੱਠ ਕੇ ਪਾਸੇ ਹੋ ਗਏ। ਕਹਿੰਦੇ ਅਸੀਂ ਇਸ ਪੰਗਤ ਵਿੱਚ ਬੈਠ ਨਹੀਂ ਸਕਦੇ, ਇਹ ਸ਼ੂਦਰ ਹੈ, ਇਹਦਾ ਪਰਛਾਵਾਂ ਨਹੀਂ ਲੈ ਸਕਦੇ, ਇਹਦਾ ਪੱਲਾ ਵੀ ਸਾਡੇ ਨਾਲ ਨਹੀਂ ਲੱਗ ਸਕਦਾ, ਤੁਸੀਂ ਸਾਨੂੰ ਇੱਕ ਪੰਗਤ 'ਚ ਬੈਠ ਕੇ ਛਕਾਉਂਦੇ ਹੋ। ਤੇ ਇਸੇ ਕਰਕੇ ਮੇਰੇ ਸਤਿਗੁਰੂ ਨੇ ਫਿਰ ਕਿਰਪਾ ਕੀਤੀ ਸਾਡੇ ਤੇ। ਸਤਿਗੁਰੂ ਕਹਿੰਦੇ ਭਾਈ ਇੱਥੇ ਅਕਬਰ ਵੀ ਆ ਗਿਆ, ਇੱਥੇ ਰਾਜੇ ਮਹਾਰਾਜੇ ਵੀ ਆ ਗਏ, ਇਸ ਘਰ ਵਿੱਚ ਜਿਹੜਾ ਆਇਆ ਉਹਨੇ ਇੱਕ ਪੰਗਤ ਵਿੱਚ ਬੈਠ ਕੇ ਹੀ ਪ੍ਰਸ਼ਾਦਾ ਛਕਣਾ ਹੈ। ਉਹ ਇਹ ਨਹੀਂ ਕਹਿ ਸਕਦਾ ਵੀ ਮੈਂ ਦੂਜੇ ਪਾਸੇ ਬਹਿਣਾ, ਮੈਂ ਨਹੀਂ ਇੱਥੇ ਬਹਿਣਾ। ਅਕਬਰ ਆਇਆ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਇਆ। ਸਤਿਗੁਰੂ ਕਹਿੰਦੇ ਪਹਿਲਾਂ ਪ੍ਰਸ਼ਾਦਾ ਛਕ, ਪਹਿਲਾਂ ਲੰਗਰ ਪੰਗਤ ਤੇ ਫੇਰ ਸੰਗਤ, ਪਹਿਲਾਂ ਪੰਗਤ ਫੇਰ ਸੰਗਤ। ਕਹਿੰਦੇ ਹੁਣ ਜਿਹੜਾ ਉਹ ਸਿਉਨੇ ਦੇ ਭਾਂਡਿਆਂ ਵਿੱਚ ਖਾਣ ਵਾਲਾ ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਮਖਮਲੀ ਗੱਦਿਆਂ ਤੇ ਬੈਠ ਕੇ 36 ਪ੍ਰਕਾਰ ਦੇ ਭੋਜਨ ਛਕਣ ਵਾਲਾ, ਮਨ ਵਿੱਚ ਗਲਾਨੀ ਜਿਹੀ ਤਾਈ ਵੀ ਮੈਂ ਹੁਣ ਇੱਥੇ ਬੈਠ ਕੇ ਛਕਾਂ, ਪਰ ਉਧਰੋਂ ਸਤਿਗੁਰੂ ਦਾ ਹੁਕਮ ਨਹੀਂ ਟਾਲ ਸਕਿਆ ਤੇ ਬੈਠ ਕੇ ਜਦੋਂ ਪ੍ਰਸ਼ਾਦਾ ਛਕਿਆ, ਐਸਾ ਆਨੰਦ ਬੱਝਿਆ, ਐਸਾ ਆਨੰਦ ਬੱਝਿਆ ਕਿ ਜਦੋਂ ਉੱਠਿਆ ਤੇ ਬੀਬੀ ਭਾਨੀ ਦੇ ਨਾਂ ਤੇ ਕਿੰਨੇ ਘਵਾਂ ਜਿਹੜੀ ਜ਼ਮੀਨ ਸੀ ਅੱਜ ਵੀ ਬੋਲਦੀ, ਉਹਨਾਂ ਦੇ ਨਾਂ ਦੇ ਉੱਤੇ ਪੱਟਾ ਕਰ ਦਿੱਤਾ, ਲੋਹ ਲੰਗਰ ਦੇ ਨਾਮ ਕਰ ਦਿੱਤੀ ਜ਼ਮੀਨ, ਪੈਲੀ ਉਸ ਸਮੇਂ ਉਹਨਾਂ ਨੇ। ਕਹਿੰਦੇ ਭਗਤ ਰਵਿਦਾਸ ਮਹਾਰਾਜ ਜੀ ਜਦੋਂ ਰਾਣੀ ਝਾਲਾ ਬਾਈ ਚਿਤੌੜ ਦੀ ਲੰਗਰ ਕੀਤਾ ਤੇ ਪੰਗਤ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਬੈਠੇ, ਆਸੇ-ਪਾਸੇ ਮੇਰੇ ਵਰਗੇ ਹੰਕਾਰੀ ਪੰਡਤ ਬੈਠੇ ਆ। ਜਦੋਂ ਭਗਤ ਰਵਿਦਾਸ ਮਹਾਰਾਜ ਜੀ ਨੂੰ ਵੇਖਿਆ ਤੇ ਉੱਠ ਕੇ ਖੜ੍ਹੇ ਹੋ ਗਏ, ਅਸੀਂ ਸ਼ੂਦਰ ਦੇ ਬਰਾਬਰ ਬਹਿ ਕੇ ਪ੍ਰਸ਼ਾਦਾ ਨਹੀਂ ਛਕ ਸਕਦੇ, ਇਹਨੂੰ ਪਾਸੇ ਕਰ ਦਿੱਤਾ ਜਾਵੇ, ਅਸੀਂ ਇਹਨਾਂ ਦਾ ਪਰਛਾਵਾਂ ਨਹੀਂ ਲੈਂਦੇ, ਇਹਨਾਂ ਦਾ ਕੱਪੜਾ ਕੋਈ ਸਾਡੇ ਨਾਲ ਛੂਹ ਨਾ ਜਾਵੇ ਤੇ ਤੁਸੀਂ ਸਾਡੇ ਨਾਲ ਬਿਠਾਤਾ। ਭਗਤ ਰਵਿਦਾਸ ਮਹਾਰਾਜ ਜੀ ਨੇ ਰਾਣੀ ਨੂੰ ਕਿਹਾ ਵੀ ਕੋਈ ਨਹੀਂ ਪੁੱਤਰੀ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਛਕਾਓ, ਮੈਂ ਪਾਸੇ ਹੋ ਕੇ ਬੈਠਦਾ। ਕਹਿੰਦੇ ਫਿਰ ਜਦੋਂ ਛਕਣ ਲੱਗੇ ਪਾਸੇ ਹੋ ਕੇ, ਤੇ ਹਰ ਇੱਕ ਪੰਡਤ ਜਦੋਂ ਪ੍ਰਸ਼ਾਦਾ ਛਕਦਾ ਤੇ ਹਰੇਕ ਦੇ ਨਾਲ ਭਗਤ ਰਵਿਦਾਸ ਮਹਾਰਾਜ ਜੀ ਬੈਠੇ ਇੱਕ ਥਾਲੀ 'ਚ ਖਾ ਰਹੇ ਨੇ। ਕੌਤਕ ਆ ਨਾ ਭਗਤਾਂ ਦੀ, ਫਿਰ ਉਹ ਕਰਦਾ ਨਾ, ਰੱਖਿਆ ਉਹ ਕਰਦਾ। ਫਿਰ ਹਰ ਇੱਕ ਪੰਡਤ ਦੇ ਉਸ ਬ੍ਰਾਹਮਣ ਦੇ ਨਾਲ ਭਗਤ ਰਵਿਦਾਸ ਮਹਾਰਾਜ ਜੀ ਬੈਠੇ ਪ੍ਰਸ਼ਾਦਾ ਛਕ ਰਹੇ ਨੇ। ਫਿਰ ਜਦੋਂ ਉਹਨਾਂ ਨੇ ਇਹ ਵੇਖਿਆ ਵੀ ਇਹ ਕੀ ਹੋ ਗਿਆ, ਫਿਰ ਹੱਥ ਜੋੜ ਕੇ ਖੜ੍ਹੇ ਹੋ ਗਏ ਵੀ ਕੋਈ ਨਹੀਂ, ਤੁਸੀਂ ਇਹਨਾਂ ਨੂੰ ਕਹੋ ਸਾਡੇ ਨਾਲ ਹੀ ਸਾਈਡ 'ਤੇ ਬਹਿ ਕੇ ਛਕ ਲੈਣ। ਹੁਣ ਸਤਿਗੁਰੂ ਜੀ ਇਹੀ ਗੱਲ ਕਹਿੰਦੇ ਵੀ ਬੁਣਨਾ ਵਾਹਿਗੁਰੂ ਰਵਿਦਾਸ ਢੁਵੰਤਾ ਢੋਰ ਨੀਤ। ਕਹਿੰਦੇ ਰਵਿਦਾਸ ਪਹਿਲਾਂ ਨਿੱਤ ਮਰੇ ਹੋਏ ਪਸ਼ੂ ਢੋਂਦਾ ਸੀ ਤੇ ਨਾ ਤਿਆਗੀ ਮਾਇਆ, ਪਰ ਜਦੋਂ ਰੱਬ ਦੇ ਨਾਮ ਨਾਲ ਜੁੜਿਆ, ਪਰਮਾਤਮਾ ਦੇ ਨਾਮ ਨਾਲ ਜੁੜਿਆ, ਤੇ ਉਹਨੇ ਆ ਦੁਨਿਆਵੀ ਧਨ ਮਾਇਆ ਨੂੰ ਤਿਆਗ ਦਿੱਤਾ। ਭਾਵ ਕਿ ਤਿਆਗਣ ਦਾ ਅਰਥ ਇਹ ਨਹੀਂ ਵੀ ਉਹਨਾਂ ਨੇ ਮਾਇਆ ਛੱਡ ਹੀ ਦਿੱਤੀ। ਮਾਇਆ ਗੁਜਰਾਨ ਹੈ, ਚਾਹੀਦੀ ਹੈ, ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ, ਪਰ ਮਾਇਆ ਵਿੱਚ ਚਿੱਤ ਨਹੀਂ ਜੁੜਿਆ ਹੋਣਾ ਚਾਹੀਦਾ। ਮਾਇਆ ਵਿੱਚ ਚਿੱਤ ਨਹੀਂ ਜੁੜਿਆ ਹੋਣਾ ਚਾਹੀਦਾ, ਕਿਉਂਕਿ ਭਗਤ ਤਰਲੋਚਨ ਜੀ ਨੇ ਕਹਿਤਾ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਔ ਵਲ ਵਲ ਅਉਤਰੇ। ਕਹਿੰਦੇ ਭਾਈ ਜਿਹੜਾ ਅੰਤ ਸਮੇਂ ਤੱਕ ਵੀ ਮਾਇਆ ਨਾਲ ਜੁੜਿਆ ਨਾ, ਧਨ ਪਦਾਰਥਾਂ ਨਾਲ ਜੁੜਿਆ, ਉਹਦੀ ਮੌਤ ਹੋ ਗਈ ਤੇ ਹੋਇਆ ਕਿ ਉਸੇ ਹੀ ਬਿਰਤੀ ਵਿੱਚ ਮੌਤ ਹੋ ਗਈ, ਚਲਿਆ ਗਿਆ, ਸਵਾਸ ਨਿਕਲ ਗਏ ਤੇ ਅਗਲਾ ਜਨਮ ਹੋਵੇਗਾ ਸੱਪ ਦਾ। ਇਸ ਕਰਕੇ ਕਹਿੰਦੇ ਭਾਈ ਮਾਇਆ ਹੋਣੀ ਤਾਂ ਜ਼ਰੂਰੀ ਹੈ, ਪਰ ਚਿੱਤ ਨਾ ਇਹਦੇ ਵਿੱਚ ਜੁੜਿਆ ਹੋਵੇ। ਚਿੱਤ ਕਿਹਦੇ ਨਾਲ ਜੁੜਿਆ ਹੋਵੇ? ਅੰਤ ਕਾਲ ਜੋ ਨਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪੀਤੰਬਰ ਵਾ ਕੇ ਹਿਰਦੇ ਵਸੇ। ਬਦਤ ਤਰਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾ ਕੇ ਹਿਰਦੇ ਵਸੇ। ਕਹਿੰਦੇ ਭਾਈ ਫਿਰ ਉਹ ਪ੍ਰਮਾਤਮਾ ਪੀਲੇ ਕੱਪੜਿਆਂ ਵਾਲਾ ਪੀਤਾੰਬਰ, ਉਹ ਦਾਤਾ ਹਿਰਦੇ ਵਿੱਚ ਵਸ ਗਿਆ ਤੇ ਜਮਾਂ ਦੀ ਮਾਰ ਤੋਂ ਬਚ ਜਾਂਦਾ, ਜਨਮ ਅਤੇ ਮਰਨ ਦੇ ਗੇੜ ਤੋਂ ਬਚ ਜਾਂਦਾ, ਜਿਹੜਾ ਉਸ ਪ੍ਰਮਾਤਮਾ ਨਾਲ ਚਿੱਤ ਜੋੜ ਲਵੇ। ਕਹਿੰਦੇ ਇਸੇ ਕਰਕੇ ਰਵਿਦਾਸ ਢੁਵੰਤਾ ਢੋਰ ਨੀਤ, ਤਿਨਾ ਤਿਆਗੀ ਮਾਇਆ। ਕਹਿੰਦੇ ਰਵਿਦਾਸ ਭਗਤ ਪਹਿਲਾਂ ਕੀ ਕਰਦੇ ਸਨ? ਨਿਤ ਮੋਏ ਪਸ਼ੂ ਢੋਂਦੇ ਸਨ, ਇਹ ਕੰਮ ਸੀ ਉਹਨਾਂ ਦਾ। ਪਰ ਕਹਿੰਦੇ ਜਦੋਂ ਉਸਨੇ ਮਾਇਆ ਦਾ ਮੋਹ ਛੱਡ ਦਿੱਤਾ, ਫਿਰ ਪਤਾ ਕੀ ਹੋਇਆ? ਪ੍ਰਗਟ ਹੋਵਾ ਸਾਧ ਸੰਗ, ਹਰ ਦਰਸ਼ਨ ਪਾਇਆ। ਕਹਿੰਦੇ ਜਦੋਂ ਮਾਇਆ ਦੇ ਮੋਹ ਨੂੰ ਛੱਡ ਕੇ ਕੇਵਲ ਪ੍ਰਮਾਤਮਾ ਦੇ ਨਾਮ ਨਾਲ ਜੁੜੇ, ਤਾਂ ਕਹਿੰਦੇ ਫਿਰ ਸਾਧ ਸੰਗਤ ਵਿੱਚ ਹਰੀ ਰਹਿ ਕੇ ਉਸ ਪ੍ਰਮਾਤਮਾ ਦੇ ਨਾਮ ਨੂੰ ਜਪ ਕੇ ਉੱਘੇ ਹੋ ਗਏ, ਭਾਵ ਕਿ ਸਾਰੇ ਜਗ ਵਿੱਚ ਪ੍ਰਗਟ ਹੋ ਗਏ ਤੇ ਉਸ ਨੂੰ ਪ੍ਰਮਾਤਮਾ ਦਾ ਫਿਰ ਦਰਸ਼ਨ ਹੋ ਗਿਆ। ਫਿਰ ਉਸ ਪ੍ਰਮਾਤਮਾ ਦੇ ਦਰਸ਼ਨ ਪਾ ਲਏ। ਅੱਗੇ ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ। ਹੁਣ ਸੈਣ ਭਗਤ ਜੀ, ਕਿਉਂਕਿ ਜੇ ਆਪਾਂ ਇੱਕ ਇੱਕ ਸਾਖੀ ਵਿਚਾਰੀਏ ਨਾ ਇਹਨਾਂ ਦੀ, ਭਗਤ ਸਾਹਿਬਾਨਾਂ ਦੀ, ਸਮੇਂ ਦੀ ਲੋੜ ਪੈ ਜਾਂਦੀ ਹੈ, ਪਰ ਅੱਗੇ ਜਾ ਕੇ ਸਾਰੀਆਂ ਸਾਖੀਆਂ, ਹੁਣ ਕੱਲ੍ਹ ਤੋਂ ਆਪਾਂ ਇਤਿਹਾਸ ਸ਼ੁਰੂ ਹੋ ਜਾਣਾ, ਕੱਲ੍ਹ ਨਾ ਪਰਸੋਂ ਕਰਾਂਗੇ, ਤੇ ਉਹਦੇ ਵਿੱਚ ਸਾਰੇ ਭਗਤ ਸਾਹਿਬਾਨਾਂ ਦਾ ਜੀਵਨ ਆ ਜਾਣਾ, ਸਾਖੀਆਂ ਆ ਜਾਣੀਆਂ। ਹੁਣ ਸੈਣ ਭਗਤ ਜੀ ਕੌਣ ਨੇ? ਨਾਈ ਨੇ। ਤੇ ਕਰਮ ਕੀ ਕਰਦੇ ਨੇ? ਬੁੱਤਕਾਰੀਆ, ਘਰ ਘਰ ਬੁੱਤੀਆਂ ਕਰਨੀਆਂ, ਘਰ ਘਰ ਵਿਆਹ ਸ਼ਾਦੀਆਂ ਕਾਰਜਾਂ ਵਿੱਚ ਜਾਣਾ, ਕੰਮ ਧੰਦੇ ਕਰਨੇ, ਅਜੇ ਤੱਕ ਵੀ ਚਲੋ ਕਰਦੇ ਨੇ ਕਈ ਪਰਿਵਾਰ। ਕਹਿੰਦੇ ਇੱਕ ਸਮੇਂ ਕੀ ਹੋਇਆ, ਨਾਲ ਹੁਣ ਸੈਣ ਭਗਤ ਜੀ ਸੰਗਤ ਵੀ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਨ ਵਾਲੇ, ਬੰਦਗੀ ਕਰਨ ਵਾਲੇ ਹੈ, ਤੇ ਰਾਜੇ ਦੇ ਕੋਲੇ ਵੀ ਜਾਂਦੇ ਆ, ਰਾਜੇ ਦੀ ਮਾਲਸ਼ ਕਰਦੇ ਨੇ, ਉਹਦੀ ਸੇਵਾ ਟਹਿਲ ਕਰਦੇ ਨੇ। ਕਹਿੰਦੇ ਇੱਕ ਦਿਨ ਸੰਤ ਆ ਗਏ, ਮਹਾਂਪੁਰਸ਼ ਘਰੇ। ਸੋ ਮੈਂ ਟੁਕ ਮਾਤਰ ਸਮਝਾ ਦਿੰਦਾ। ਕਹਿੰਦੇ ਸੰਤ ਮਹਾਂਪੁਰਸ਼ ਆ ਗਏ, ਸਾਰੀ ਰਾਤ ਸਾਰਾ ਦਿਨ ਸਿਮਰਨ ਦੇ ਵਿੱਚ ਲੱਗੇ ਰਹੇ, ਭੁੱਲ ਗਏ ਚੇਤਾ, ਜਾਣ ਦਾ ਚੇਤਾ ਭੁੱਲ ਗਏ ਰਾਜੇ ਕੋਲੇ। ਪਰ ਜਦੋਂ ਚੇਤਾ ਆਇਆ ਵੀ ਮੈਂ ਤਾਂ ਰਾਜੇ ਕੋਲੇ ਜਾਣਾ ਸੀ, ਗੈਰ ਹਾਜ਼ਰ ਹੋ ਗਈ, ਰਾਜਾ ਬੜਾ ਜ਼ਾਲਮ ਹੈ, ਉਹ ਬੜਾ ਗੁੱਸੇ ਹੋਵੇਗਾ, ਮੈਨੂੰ ਸਜ਼ਾ ਵੀ ਦੇ ਸਕਦਾ, ਮੈਨੂੰ ਕੰਮ ਤੋਂ ਵੀ ਹਟਾ ਸਕਦਾ, ਹੋ ਸਕਦਾ ਮੈਨੂੰ ਮੌਤ ਦੀ ਸਜ਼ਾ ਵੀ ਦੇ ਦੇਵੇ। ਬੜਾ ਡਰ ਕੇ ਭੱਜੇ ਤੇ ਉਧਰ ਮੇਰਾ ਪਰਮਾਤਮਾ, ਮੇਰਾ ਅਕਾਲ ਪੁਰਖ ਵਾਹਿਗੁਰੂ ਜਦੋਂ ਨੇ ਵੇਖਿਆ ਮੇਰਾ ਭਗਤ ਸਿਮਰਨ ਵਿੱਚ ਰੁੱਝਿਆ, ਤੇ ਆਪ ਸੈਣ ਜੀ ਦਾ ਰੂਪ ਧਾਰ ਕੇ ਰਾਜੇ ਦੇ ਘਰੇ ਚਲੇ ਗਏ। ਰੱਬ ਪਰਮਾਤਮਾ ਆਪ ਉਹਦੇ ਘਰ ਚਲੇ ਗਏ, ਆਪ ਜਾ ਕੇ ਰਾਜੇ ਦੀ ਸੇਵਾ ਕੀਤੀ ਹੈ, ਮਾਲਸ਼ ਕੀਤੀ ਹੈ। ਤੇ ਉਧਰ ਹੁਣ ਜਦੋਂ ਸੈਣ ਜੀ ਨੂੰ ਪਤਾ ਲੱਗਿਆ ਵੀ ਮੈਂ ਲੇਟ ਹੋ ਗਿਆ, ਬੜਾ ਭੱਜਿਆ, ਭੱਜਿਆ ਜਾ ਕੇ ਰਾਜੇ ਨੂੰ ਜਾ ਕੇ ਮਿਲਿਆ, ਪੁੱਛਿਆ। ਰਾਜਾ ਕਹਿੰਦਾ ਵੀ ਹਾਂ ਵੀ ਸੈਣ ਜੀ, ਕਿਵੇਂ ਆਏ ਹੋ? ਹੁਣ ਤਾਂ ਤੁਸੀਂ ਗਏ ਸੋ। ਮਹਾਰਾਜ, ਮੈਂ ਗਿਆ ਸੀ। ਹਾਂ, ਤੁਸੀਂ ਅੱਜ ਬਹੁਤ ਵਧੀਆ ਤੂੰ ਸੇਵਾ ਕੀਤੀ, ਜਿਹੜਾ ਅੱਜ ਸੇਵਾ ਕੀਤੀ ਆ, ਆਨੰਦ ਆਇਆ, ਐਦੂੰ ਪਹਿਲਾਂ ਕਦੇ ਆਨੰਦ ਆਇਆ ਨਹੀਂ। ਕਹਿੰਦੇ ਆਪਣੇ ਗਲ ਦੇ ਵਿੱਚ ਪਾਈ ਮੋਤੀਆਂ ਦੀ ਮਾਲਾ ਉਹਨਾਂ ਸੈਣ ਜੀ ਨੂੰ ਦੇ ਦਿੱਤੀ। ਫੜਦੇ ਨਹੀਂ ਸੈਣ ਜੀ।
ਕਹਿੰਦੇ ਮਹਾਰਾਜ ਮੈਂ ਆਇਆ। ਕਹਿੰਦੇ ਹਾਂ ਤੂੰ ਆਇਆ। ਹੱਥ ਜੋੜ ਲਏ, ਮਹਾਰਾਜ ਮੈਂ ਤਾਂ ਆਇਆ ਹੀ ਹੋਣਾ, ਪਰ ਫਿਰ ਨਾਲ ਚੇਤਾ ਆ ਗਿਆ, ਜਿਸ ਰੱਬ ਦੀ ਮੈਂ ਬੰਦਗੀ ਭਗਤੀ ਸਿਮਰਨ ਕਰ ਰਿਹਾ ਸੀਗਾ, ਉਸ ਦਾਤੇ ਨੇ ਮੇਰੀ ਪੈਜ ਰੱਖੀ। ਕਹਿੰਦੇ ਫਿਰ ਕੀ ਹੋਇਆ? ਸੈਣ ਨਾਈ ਬਤਕਾਰੀਆ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਕਹਿੰਦੇ ਸੈਣ ਭਗਤ ਸਾਹਿਬ ਜੀ ਨਾਈ ਨੇ ਜਾਤ ਦੇ, ਲੋਕਾਂ ਦੇ ਘਰਾਂ ਵਿੱਚ ਜਾਣਾ, ਬੁੱਤੀਆਂ ਕੱਢਣ ਵਾਲਾ, ਕੰਮ ਕਰਨ ਵਾਲਾ, ਉਹਦੀ ਘਰ ਘਰ ਸੋਭਾ ਹੋਈ ਤੁਰੀ। ਉਦੇ ਜਿੱਦੇ ਉਹਦੇ ਹਿਰਦੇ ਵਿੱਚ ਪਰਮਾਤਮਾ ਵਸ ਪਿਆ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਕਹਿੰਦੇ ਜਦੋਂ ਰੱਬ ਪਰਮਾਤਮਾ ਆ ਕੇ ਹਿਰਦੇ ਵਿੱਚ ਵਸਿਆ ਤੇ ਉਹਦੀ ਗਿਣਤੀ ਫਿਰ ਵੱਡੇ ਜਿਹੜੇ ਪਰਮਪੂਰਨ ਭਗਤ ਸਨ, ਜਿਹੜੇ ਭਗਤਾਂ ਵਿੱਚ ਉਹਦੀ ਗਿਣਤੀ ਹੋਣ ਲੱਗ ਪਈ। ਹੁਣ ਇੱਥੋਂ ਤੱਕ ਇਹਨਾਂ ਭਗਤਾਂ ਦੀ ਗੱਲ ਕਰਕੇ ਅੱਗੇ ਸਤਿਗੁਰੂ ਸਮਝਾਉਂਦੇ ਵੀ ਜਿਹੜਾ ਭਗਤ ਧੰਨਾ ਜੀ ਸੀ, ਉਹ ਭਗਤੀ ਵਿੱਚ ਜੁੜੇ ਕਿਵੇਂ ਤੇ ਰੱਬ ਕਿਵੇਂ ਪਾਇਆ ਉਹਨਾਂ ਨੇ। ਜ਼ਿਆਦਾ ਤੌਰ 'ਤੇ ਇੱਕੋ ਹੀ ਕਹਾਣੀ ਚੱਲਦੀ ਆ ਨਾ ਵੀ ਭਗਤ ਧੰਨਾ ਜੀ ਨੇ ਪੱਥਰ 'ਚੋਂ ਰੱਬ ਪਾਇਆ। ਪੱਥਰ ਤੋਂ ਰੱਬ ਪਾਉਣ ਦਾ ਮਤਲਬ ਸੀ ਵਿਸ਼ਵਾਸ ਐਡਾ ਪੱਕਾ ਸੀ ਉਹਨਾਂ ਦਾ ਕਿ ਇੰਨਾ ਵੱਡਾ ਵਿਸ਼ਵਾਸ ਪੱਕਾ ਰੱਖ ਲਿਆ, ਪੱਥਰ ਵਰਗਾ ਪੱਕਾ ਵਿਸ਼ਵਾਸ ਸੀ, ਇਹਦੇ ਕਰਕੇ ਉਹਨਾਂ ਨੂੰ ਰੱਬ ਮਿਲਿਆ। ਤੇ ਕਿਵੇਂ? ਕਹਿੰਦੇ ਸਾਰੇ ਇਹਨਾਂ ਭਗਤ ਸਾਹਿਬਾਨਾਂ ਦੀ, ਭਗਤ ਰਵਿਦਾਸ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਤੇ ਭਗਤ ਸੈਣ ਜੀ, ਕਹਿੰਦੇ ਜਦੋਂ ਇਹਨਾਂ ਦੀ ਸਾਰਿਆਂ ਦੀ ਸੋਭਾ ਸੁਣੀ ਨਾ, ਭਗਤ ਧੰਨਾ ਜੀ ਜੱਟ ਨੇ ਨਾ, ਤੇ ਕਹਿੰਦੇ ਜਦੋਂ ਉਹਨਾਂ ਨੇ ਸੁਣੀ ਨਾ ਸੋਭਾ ਵੀ ਇਹਨਾਂ ਨੇ ਭਗਤੀ ਕੀਤੀ ਹੈ ਤੇ ਸਾਰੀ ਦੁਨੀਆ ਵਿੱਚ ਸੋਭਾ ਹੋ ਰਹੀ ਹੈ, ਤੇ ਕਹਿੰਦੇ ਉੱਠ ਕੇ ਫਿਰ ਭਗਤੀ ਕਰਨ ਲੱਗਾ। ਕਿਵੇਂ? ਕਹਿੰਦੇ ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਕਹਿੰਦੇ ਇਸ ਤਰ੍ਹਾਂ ਦੀ ਸਾਰੀ ਇਹਨਾਂ ਭਗਤ ਸਾਹਿਬਾਨਾਂ ਦੀ ਸੋਭਾ ਸੁਣੀ ਤੇ ਇਹਨਾਂ ਦੀ ਗੱਲ ਸੁਣ ਕੇ ਕਹਿੰਦੇ ਗਰੀਬ ਧੰਨਾ ਜੱਟ ਵੀ ਉੱਠ ਕੇ ਭਗਤੀ ਕਰਨ ਲੱਗ ਪਿਆ। ਇਹ ਬਿਧ ਸੁਣ ਕੈ ਜਾਟ ਰੋ ਉੱਠ ਭਗਤੀ ਲਾਗਾ। ਕਹਿੰਦੇ ਇਹਨਾਂ ਭਗਤ ਸਾਹਿਬਾਨਾਂ ਦੀ ਸੋਭਾ ਸੁਣੀ ਨਾ ਵੀ ਜਗਤ ਵਿੱਚ ਸੋਭਾ ਹੋ ਰਹੀ ਹੈ, ਤੇ ਕਹਿੰਦੇ ਭਗਤ ਧੰਨਾ ਜੀ ਉੱਠੇ, ਗਰੀਬੜਾ ਜਾਂ ਜ਼ਿਮੀਂਦਾਰ ਆ, ਜੱਟ ਹੈ, ਥੋੜ੍ਹੀ ਜਿਹੀ ਜ਼ਮੀਨ ਵਾਹੀ ਕਰਨ ਵਾਲਾ, ਹੱਥੀਂ ਕਿਰਤ ਕਰਕੇ ਖਾਣ ਵਾਲਾ, ਭੋਲੇ ਭਾਅ ਵਾਲਾ, ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖਾ। ਕਹਿੰਦੇ ਰੱਬ ਤਾਂ ਪ੍ਰੇਮਾ ਭਗਤੀ ਦਾ ਭੁੱਖਾ ਤੇ ਪ੍ਰੇਮ ਕਰਨ ਵਾਲਾ ਰੱਬ ਨੂੰ। ਕਹਿੰਦੇ ਇਸ ਤਰ੍ਹਾਂ ਦੀ ਗੱਲ ਸੁਣੀ ਤੇ ਉੱਠ ਕੇ ਉਹ ਧੰਨਾ ਉੱਠਿਆ, ਕਹਿੰਦੇ ਭਗਤੀ ਕਰਨ ਲੱਗ ਪਿਆ। ਬਸ ਕਹਿੰਦੇ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਕਹਿੰਦੇ ਬਸ ਜਦੋਂ ਫਿਰ ਭੋਲੇ ਭਾਉ ਭਗਤੀ ਕੀਤੀ, ਪ੍ਰੇਮਾ ਭਗਤੀ ਕੀਤੀ, ਤੇ ਫਿਰ ਕਹਿੰਦੇ ਉਸ ਨੂੰ ਪਰਮਾਤਮਾ ਦਾ ਸਾਖਿਆਤ ਦਰਸ਼ਨ ਦਿਦਾਰੇ ਹੋ ਗਏ। ਮਿਲੇ ਪ੍ਰਤੱਖ ਗੁਸਾਈਆਂ, ਪ੍ਰਤੱਖ ਦੇ ਅਰਥ ਸਾਖਸ਼ਾਤ ਮਿਲ ਜਾਣਾ।
ਇੱਕ ਤਾਂ ਹੁੰਦਾ ਵੀ ਕਿਸੇ ਆਨੇ ਬਹਾਨੇ ਮਿਲ ਜਾਣਾ, ਜਾਂ ਅਸੀਂ ਕਹਿ ਦਿੰਦੇ ਕੋਈ ਕੰਮ ਇਹੋ ਜਿਹਾ ਜਿਹੜਾ ਅੜਿਆ ਜਾਂ ਇਹੋ ਜਿਹੀ ਥਾਂ 'ਤੇ ਮੁਸੀਬਤ ਪੈ ਗਈ ਨਿਕਲ, ਕਹਿੰਦੇ ਰੱਬ ਨੇ ਆਪ ਕੀਤਾ, ਪ੍ਰਤੱਖ ਨਹੀਂ ਹੋਇਆ ਪਰ ਆਪ ਨੇ ਕਿਰਪਾ ਕਰ ਦਿੱਤੀ। ਇੱਕ ਪ੍ਰਤੱਖ ਬਹਿ ਕੇ ਇੱਕ ਦੂਜੇ ਨਾਲ ਗੱਲ ਹੋ ਜਾਣੀ। ਕਹਿੰਦੇ ਉਹ ਪਰਮਾਤਮਾ ਪ੍ਰਤੱਖ ਰੂਪ ਵਿੱਚ ਆ ਕੇ ਭਗਤ ਧੰਨਾ ਜੀ ਨੂੰ ਫਿਰ ਮਿਲਿਆ। ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਮੇਰੇ ਸਤਿਗੁਰੂ ਕਹਿਣ ਲੱਗੇ ਉਹਦੇ ਹਿਰਦੇ ਵਿੱਚ ਪਰਮਾਤਮਾ ਵਸਿਆ, ਉਸ ਦਾਤੇ ਦੇ ਨਾਮ ਨੂੰ ਜਪਣਾ ਕੀਤਾ ਤੇ ਫਿਰ ਕੀ ਹੋਇਆ? ਕਹਿੰਦੇ ਭਾਈ ਉਸ ਨੂੰ ਸਾਖਿਆਤ ਪਰਮਾਤਮਾ ਜਿਹੜਾ ਉਸ ਦਾਤੇ ਨੇ ਆ ਕੇ ਦਰਸ਼ਨ ਦਿਦਾਰੇ ਦਿੱਤੇ ਤੇ ਕਹਿੰਦੇ ਬਸ ਫਿਰ ਧੰਨਾ ਵਡਭਾਗਾ, ਕਹਿੰਦੇ ਉਹ ਵੱਡੇ ਭਾਗਾਂ ਵਾਲਾ ਬਣ ਗਿਆ। ਜਿਹਨੂੰ ਗਰੀਬੜਾ ਜਿਹਾ ਕਿਹਾ ਜਾਂਦਾ ਸੀ ਨਾ ਭਗਤ ਧੰਨੇ ਨੂੰ, ਜਿਹਨੂੰ ਭੋਲਾ ਜਿਹਾ ਕਿਹਾ ਜਾਂਦਾ ਸੀ, ਕਹਿੰਦੇ ਉਹ ਭਗਤ ਧੰਨਾ ਜੀ ਫਿਰ ਵੱਡੇ ਭਾਗਾਂ ਵਾਲੇ ਬਣ ਗਏ ਹਨ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।